ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸ਼ੰਭੂ ਪੁਲ ਦੇ ਉੱਤੇ ਸਾਹਮਣੇ ਕੰਧਾਂ ਤੁਸੀਂ ਛੇ ਮਹੀਨਿਆਂ ਤੋਂ ਵੇਖ ਰਹੇ ਜੇ ਕੀਤੀਆਂ। ਇਹ ਕੰਧਾਂ ਕਰਕੇ ਨਿਹੱਥੇ ਕਿਸਾਨਾਂ ਮਜ਼ਦੂਰਾਂ ਤੇ ਤਸ਼ੱਦਦ ਕਰਨ ਵਾਲੇ ਪੁਲਿਸ ਅਫਸਰਾਂ ਨੂੰ ਬੀਜੇਪੀ ਸਰਕਾਰ ਅੱਜ ਹਰਿਆਣੇ ਦੇ ਕੁਰੂਕਸ਼ੇਤਰ ਦੇ ਵਿੱਚ ਸਨਮਾਨਿਤ ਕਰ ਰਹੀ ਆ, ਪਰ ਜਿਹੜੇ ਜਾਗਦੇ ਜ਼ਮੀਰਾਂ ਵਾਲੇ ਆ ਉਹਨਾਂ ਦਾ ਵਿਰੋਧ ਕਰ ਰਹੇ ਆ। ਉਹਦੇ ਵਿੱਚ ਸਾਡੇ ਸ਼ਹੀਦ ਭਗਤ ਸਿੰਘ ਜਥੇਬੰਦੀ ਦੇ ਚਾਰ ਆਗੂ, ਜਿਹਦੇ ਵਿੱਚੋਂ ਦਿਲਬਾਗ ਸਿੰਘ, ਜੈ ਭਗਵਾਨ ਤੇ ਦੋ ਰੋ- ਦੋ ਹੋਰ ਆਗੂ, ਉਹਨਾਂ ਨੂੰ ਸੀਆਈਏ ਸਟਾਫ ਵੱਲੋਂ ਚੁੱਕਿਆ ਗਿਆ। ਅਸੀਂ ਕਹਿੰਦੇ ਵੀ ਨਾਦਰ ਸ਼ਾਹ ਦੀਆਂ ਔਲਾਦਾਂ ਵਾਲਾ ਕੰਮ ਇਹ ਕਰਨਾ ਸਰਕਾਰਾਂ ਛੱਡਣ, ਕਿਉਂਕਿ ਅਸਲੀ ਅ, ਤੌਰ ਤੇ ਅਫਸਰਸ਼ਾਹੀ ਦਾ ਸਨਮਾਨ ਉਹ ਹੁੰਦਾ ਵਾ ਜਦੋਂ ਲੋਕ ਤੁਰੇ ਜਾਂਦਿਆਂ ਨੂੰ ਸਲੂਟ ਮਾਰਨ। ਜਿਵੇਂ ਸਾਡੇ ਦੇਸ਼ ਦੇ ਫੌਜੀਆਂ ਨੂੰ ਜਦੋਂ ਗੱਡੀਆਂ ਲੈ ਕੇ ਤੁਰਦੇ ਆ ਤੇ ਨਿਆਣੇ ਟਾਟਾ ਟਾਟਾ ਬਾਏ ਬਾਏ ਕਰਦੇ ਆ ਨਾ, ਜਿਸ ਦਿਨ ਸਾਡੇ ਦੇਸ਼ ਦੀ ਸਾਰੀਆਂ ਸਟੇਟਾਂ ਦੀ ਪੁਲਿਸ ਨੂੰ ਟਾਟਾ ਟਾਟਾ ਬਾਏ ਬਾਏ ਹੋਣ ਲੱਗ ਪਈ, ਉਸ ਦਿਨ ਸਮਝਣ ਵੀ ਪੁਲਿਸ ਦਾ ਵਾਕਿਆ ਹੀ ਸਨਮਾਨ ਹੋ ਰਿਹਾ ਵਾ। ਅੱਜ ਉਹਨਾਂ ਦੇ ਸਨਮਾਨ ਵਾਸਤੇ ਤਿਆਰੀਆਂ ਕੀਤੀਆਂ ਜਾ ਰਹੀਆਂ ਤੇ ਜੇ ਵਿਰੋਧ ਦੇ ਵਿੱਚ ਕਾਲੇ ਝੰਡੇ ਬੀਜੇਪੀ ਨੂੰ ਵਿਖਾਏ ਜਾ ਰਹੇ ਆ ਵੀ ਸਾਡੇ ਬਜ਼ੁਰਗਾਂ ਤੇ ਨੌਜਵਾਨਾਂ ਤੇ ਤਸ਼ੱਦਦ ਕੀਤਾ, ਸ਼ੁਭਕਰਨ ਨੂੰ ਸ਼ਹੀਦ ਕੀਤਾ, ਉਹਨਾਂ ਨੂੰ ਗ੍ਰਿਫਤਾਰ ਕਰਕੇ ਹੂਰੋ ਹੂਰੀ ਹੋ ਕੇ ਸੀਆਈਏ ਸਟਾਫ ਦੇ ਸੁੱਟਿਆ ਗਿਆ ਵਾ। ਇਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ ਤੇ ਸਰਕਾਰਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਏਡੀ ਵੱਡੀ ਲਾਮਬੰਦੀ ਕਰਨਗੇ। ਐਰਕੀ ਵਾਰ ਤਾਂ ਦੋ ਸੌ ਚਾਲੀ ਮਿਲ ਮਿਲ ਗਈਆਂ ਵਾ, ਐਰਕੀ ਦੀ ਵਾਰ ਤਾਂ ਪੰਜ ਜਿਹੜੀਆਂ ਹਰਿਆਣੇ ਚੋਂ ਮਿਲ ਗਈਆਂ ਵਾ, ਪਰ ਅਗਲੀਆਂ ਚੋਣਾਂ ਦੇ ਵਿੱਚ ਖਾਤੇ ਵੀ ਨਹੀਂ ਖੁੱਲਣ ਦੇਣਗੇ ਲੋਕ, ਕਿਉਂਕਿ ਭਾਰਤ ਦੇ ਲੋਕ ਵਾ, ਤੁਸੀਂ ਲੋਕਤੰਤਰ ਦਾ ਘਾਣ ਕਰ ਰਹੇ ਜੇ, ਪਰ ਲੋਕ ਲੋਕਤੰਤਰ ਨੂੰ ਬਚਾਉਣ ਵਾਸਤੇ ਲੱਗੇ ਹੋਏ ਆ। ਸੋ ਭਾਰਤ ਦੇ ਲੋਕੋ ਜਾਗ ਜੋ, ਕਿਉਂਕਿ ਸੁੱਤਿਆਂ ਪਿਆਂ ਤੋਂ ਕੁਝ ਨਹੀਂ ਹੋਣ ਵਾਲਾ। ਜੇ ਤੁਸੀਂ ਜਾਗੇ ਤੇ ਫਿਰ ਸਾਰਾ ਕੁਝ ਬਚਾ ਕੇ ਕਾਰਪੋਰੇਟਰ ਰੂਪੀ ਦੈਂਤ ਨੂੰ ਇੱਥੋਂ ਭਜਾ ਦਿਆਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।